ਪੰਜਾਬ ਦੇ ਕਿਸਾਨ ਅੱਜ ਵੀ ਆਪਣੀ ਮਿਹਨਤ ਦੀ ਕਦਰ ਦੇ ਇੰਤਜ਼ਾਰ ਦੇ ਵਿੱਚ ਮੰਡੀਆਂ ਦੇ ਧੂੜਲੇ ਮੈਦਾਨਾਂ 'ਚ ਬੈਠੇ ਨੇ। ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਝੱਬੇਵਾਲੀ ਦੇ ਮੰਡੀ ਦੇ ਵਿੱਚ ਕਿਸਾਨ 20 ਤੋਂ 25 ਦਿਨਾਂ ਤੋਂ ਆਪਣੀ ਝੋਨੇ ਦੀ ਫਸਲ ਲੈ ਕੇ ਰੁਲ ਰਹੇ ਨੇ। ਨਾ ਫਸਲ ਤੁਲ ਰਹੀ ਹੈ ਅਤੇ ਨਾ ਹੀ ਲਿਫਟਿੰਗ ਹੋ ਰਹੀ ਹੈ। ਕਿਸਾਨਾਂ ਦੀ ਹਾਲਤ ਦਿਲ ਤੋੜ ਦੇਣ ਵਾਲੀ ਹੈ, ਜਿੱਥੇ ਕਿ ਕਈ ਕਿਸਾਨ ਗਰੀਬ 20 ਤੋਂ 25 ਦਿਨਾਂ ਤੋਂ ਆਪਣੀ ਫਸਲ ਲੈ ਕੇ ਮੰਡੀਆਂ ਦੇ ਵਿੱਚ ਜਿਹੜੇ ਕਿ ਖਰੀਦਦੇ ਨੇ ਬੈਠੇ ਹੋਏ ਨੇ, ਉਥੇ ਹੀ ਉਹਨਾਂ ਨੇ ਜਿਹੜਾ ਕਿ ਖਰੀਦ ਦਾ ਟੋਟਾ, ਡਿਸਕਲਰ ਜਾਂ ਹੋਰ ਕਮੀਆਂ ਜਿਹੜੀਆਂ ਕਿ ਲਗਾਤਾਰ ਕੱਢੀਆਂ ਜਾ ਰਹੀਆਂ ਨੇ। ਕਈ ਝੋਨੇ ਦੀਆਂ ਢੇਰੀਆਂ ਸੈਲਰਾਂ ਦੇ ਵਿੱਚ ਜਾ ਕੇ ਵਾਪਸ ਆ ਗਈਆਂ। ਕਿਸਾਨਾਂ ਦਾ ਕਹਿਣਾ ਹੈ ਕਿ ਸੈਲਰ ਮਾਲਕਾਂ ਵੱਲੋਂ ਕੁਇੰਟਲ ਮਗਰ 70 ਤੋਂ 100 ਰੁਪਏ ਕਾਟ ਮੰਗੀ ਜਾ ਰਹੀ ਹੈ, ਜਿਸ ਦੇ ਨਾਲ ਉਹਨਾਂ ਦਾ ਨੁਕਸਾਨ 2 ਗੁਣਾ ਹੋ ਰਿਹਾ ਹੈ। ਇੱਕ ਕਿਸਾਨ ਦੁੱਖ ਨੇ ਪ੍ਰਗਟ ਕਰਦਿਆਂ ਕਿਹਾ ਕਿ 70 ਸਾਲਾਂ ਦੇ ਵਿੱਚ ਕਿਸਾਨ ਦੀ ਅਜਿਹੀ ਹਾਲਤ ਕਦੇ ਨਹੀਂ ਹੋਈ ਜਿਹੜੀ ਕਿ ਹੁਣ ਹੋ ਰਹੀ ਹੈ।
ਵੱਡੇ ਨੂੰ ਪਹਿਲਾਂ ਤਾਂ ਆਂਦੇ ਸੀ ਮੌਚਰ ਨਹੀਂ ਆਉਂਦਾ, ਜਦੋਂ ਮੌਚਰ 17 ਆ ਗਿਆ ਤੇ ਫੇਰ ਆਂਦੇ ਇਹਦੇ ਟੋਟਾ, ਇਹ ਡਿਸਕਲਰ ਆ ਤੇ ਭਾਅ ਹੀ ਨਹੀਂ ਲਾਇਆਗਾ।
ਇਸ ਕਲਰ ਦਾ ਕੀ ਮਤਲਬ ਕਹਿ ਰਹੇ ਹੋ ਤੁਹਾਨੂੰ? ਭਾਅ ਨਹੀਂ।
ਮਤਲਬ ਵੀ ਇਹ ਦਾਣੇ ਉੱਤੋਂ ਦਾਗੀ ਜਿਹੇ ਆ, ਐਂ ਆ, ਉਹ ਆ, ਇੰਸਪੈਕਟਰ ਐਂ ਕਹਿ ਕੇ ਤੁਰ ਜਾਂਦਾ। ਬਹੁਤ ਘੱਟ ਭਾਅ ਲਾਉਂਦੇ ਜੀ।
ਦੀਵਾਲੀ ਤੋਂ ਪਹਿਲਾਂ?
ਦੀਵਾਲੀ ਤੋਂ ਪਹਿਲਾਂ ਦੇ ਬੈਠੇ ਆ।
ਸਰ, ਇਹਦੇ ਵਿੱਚ ਥੋੜਾ ਜਿਹਾ ਵਹੀਕਲਾਂ ਦੀ ਪ੍ਰੋਬਲਮ ਆ ਰਹੀ ਆ, ਜਿਹਦੇ ਲਈ ਅਸੀਂ ਲਗਾਤਾਰ ਮਤਲਬ ਠੇਕੇਦਾਰਾਂ ਨੂੰ ਲੈਟਰ ਵੀ ਕੱਢ ਰਹੇ ਹਾਂ, ਬਾਏ ਮਤਲਬ ਫੋਨ ਵੀ ਕਹਿ ਰਹੇ ਹੈਗੇ ਆ, ਤੇ ਵਹੀਕਲਾਂ ਦੀ ਕਮੀ ਹੋਣ ਕਰਕੇ ਥੋੜੀ ਜਿਹੀ ਲਿਫਟਿੰਗ 'ਚ ਆਪਣੀ ਕਮੀ ਆ ਰਹੀ ਹੈ।
ਉਹ ਕਹਿੰਦੇ ਕਿ ਇਹ ਸਾਨੂੰ ਜਿਹੜਾ ਚਿਮਕੀ ਦਾ ਹੈਗਾ ਜਾਂ ਮੰਨ ਲਓ ਦਾਗੀ ਜਾਂ ਕੋਈ ਕਲਰ ਦਾ ਲਾ ਕੇ ਵੀ ਕਾਟ ਦੀ ਗੱਲ ਵੀ ਕੀਤੀ ਜਾ ਰਹੀ ਹੈ, ਵੀ ਕਾਟ ਕੱਟਣ ਦੇ ਬਹਾਨੇ ਬਣਾਏ ਜਾ ਰਹੇ ਹੈਗੇ ਆ। ਝੋਨਾ ਸੈਲਰਾਂ 'ਚ ਜਾਂਦਾ ਵੀ ਟਰੱਕ ਵਾਪਸ ਆ ਜਾਂਦੇ।
ਨਹੀਂ ਸਰ। ਨਹੀਂ ਸਰ, ਸਾਡੇ ਵੱਲੋਂ ਕੋਈ ਕਾਟ ਦੀ ਮਤਲਬ ਗੱਲ ਨਹੀਂ ਹੋ ਰਹੀ। ਸਾਨੂੰ ਤਾਂ ਜੋ ਸਰਕਾਰੀ ਮਾਪਦੰਡ ਮਿਲੇ ਹੈਗੇ ਆ ਕਿ ਕਿੰਨਾ ਆਪਾਂ ਨੂੰ ਟੋਟਾ ਹੋਣਾ ਚਾਹੀਦਾ, ਕਿੰਨਾ ਡਿਸਕਲਰ ਹੋਣਾ ਚਾਹੀਦਾ ਆ। ਅਸੀਂ ਜਦੋਂ ਢੇਰੀ ਤੇ ਜਾਂਦੇ ਹਾਂ, ਅਸੀਂ ਪੂਰਾ ਉਹ ਚੀਜ਼ ਦਾ ਧਿਆਨ ਰੱਖ ਕੇ 17% ਆਪਣਾ ਮੋਇਸਚਰ, ਉਹ ਸਾਨੂੰ ਸਰਕਾਰ ਨੇ ਹਦਾਇਤ ਦਿੱਤੀ ਆ, ਅਸੀਂ ਉਹਦੇ ਮੁਤਾਬਕ ਆਪਦਾ ਮਤਲਬ ਭਾਅ ਲਾ ਰਹੇ ਹਾਂ।
ਟਰੱਕ
ਜਿਹੜਾ ਸੀਗਾ ਉਹ ਟਰੱਕ ਬਹੁਤ ਘੱਟ ਦਿੱਤੇ ਜਾ ਰਹੇ ਸੀਗੇ ਠੇਕੇਦਾਰ ਵੱਲੋਂ, ਤੇ ਪਰ ਅੱਜ ਐਸਡੀਐਮ ਮੈਡਮ ਨੇ ਵੀ ਮੀਟਿੰਗ ਲਈ ਸੀਗੀ, ਠੇਕੇਦਾਰ ਨੂੰ ਬੁਲਾਇਆ ਸੀਗਾ ਉੱਥੇ। ਉਹਦੇ 'ਚ ਉਹਨੇ ਦਿੱਤਾ ਵੀ ਮੈਂ ਰੋਜ਼ ਡੇਲੀ ਦੇ 8 ਟਰੱਕ ਦੇਵਾਂਗਾ। ਅੱਜ ਤੋਂ ਹੁਣ ਉਹਨੇ ਭੇਜਣੇ ਸ਼ੁਰੂ ਕਰਤੇ। ਗਰੁੱਪ ਪਹਿਲਾਂ ਹੋਰ ਸੀਗਾ, ਉਹ ਚੇਂਜ ਕਰਤਾ, ਹੁਣ ਉਹਨੇ ਭੇਜਣੇ ਸ਼ੁਰੂ ਕਰਤੇ ਡੇਲੀ ਦੇ 8 ਗੱਡੀ।